खुल के बोलती हूँ, वो कांग्रेस के साथ अटैच्ड हैं बहुत ज्यादा, उनको उनके साथ, प्रियंका जी के साथ अटैचमेंट है।
ਡਾਕਟਰ ਸਾਹਿਬ ਐਵੇਂ ਮਗਜ਼ ਮਾਰ ਰਹੇ ਨੇ, ਅਟੈਚਮੈਂਟ ਹੈਗੀ ਨਵਜੋਤ ਸਿੱਧੂ ਦੀ ਕੁਰਸੀ ਦੇ ਨਾਲ। ਇਹ ਪ੍ਰਿਯੰਕਾ ਗਾਂਧੀ ਦੀ ਗੱਲਬਾਤ ਕਰ ਰਹੇ ਨੇ। ਮੈਂ ਕਹਿੰਦਾ ਪ੍ਰਿਯੰਕਾ ਗਾਂਧੀ ਦੇ ਸਾਹਮਣੇ ਜਿਹੜਾ ਜਲੂਸ ਕੱਢਿਆ ਸੀ ਨਵਜੋਤ ਸਿੱਧੂ ਨੇ 2022 ਵਿਧਾਨ ਸਭਾ ਚੋਣ ਵੇਲੇ, ਯਾਦ ਕਰੋ, ਧੂਰੀ ਦੇ ਵਿੱਚ ਚੋਣ ਪ੍ਰਚਾਰ ਸੀ, ਪ੍ਰਿਯੰਕਾ ਗਾਂਧੀ ਆਈ ਹੋਈ ਸੀ। ਧੂਰੀ ਖਾਸ ਕਰਕੇ ਇਹ ਸੀਗਾ ਵੀ ਉੱਥੋਂ ਭਗਵੰਤ ਮਾਨ ਚੋਣ ਲੜ ਰਿਹਾ ਸੀ ਤੇ ਸਟੇਜ ਦੇ ਉੱਤੋਂ ਜਦੋਂ ਸਿੱਧੂ ਨੂੰ ਕਿਹਾ ਵੀ ਹੁਣ ਤੇਰੀ ਵਾਰੀ ਆ ਬੋਲਣ ਦੀ, ਤੇ ਇਹ ਉੱਥੇ ਸੁੱਥਣ ਪਾਈ ਬੈਠਾ ਤੇ ਨਾਲ ਇਹਨੇ ਫੁਲਕਾਰੀ ਜਿਹੀ ਲਈ ਹੋਈ ਹੈ ਤੇ ਉਹ ਬੈਠਾ ਸਟੇਜ ਤੋਂ ਹੱਥ ਮਾਰ ਰਿਹਾ ਵੀ ਮੈਂ ਨਹੀਂ, ਮੈਂ ਨਹੀਂ, ਆ ਫਲਾਣੇ ਨੂੰ, ਅਗਲੇ ਨੂੰ, ਆਪਣੇ ਬੁਲਾਰੇ ਨੂੰ ਸੱਦ ਲਓ। ਵੀ ਤੂੰ ਉਹਦੇ ਸਾਹਮਣੇ ਜਿਹੜਾ ਜਲੂਸ ਕੱਢਿਆ ਆ ਵੀ ਤੂੰ ਨਹੀਂ ਬੋਲਣਾ ਤਾਂ ਤੂੰ ਨਾ ਜਾ ਸਟੇਜ ਤੇ, ਉੱਥੇ ਕਰਨੇ ਕੀ ਗਿਆ ਜੇ ਤੂੰ ਬੋਲਣਾ ਨਹੀਂਗਾ। ਇਹ ਡਾਕਟਰ ਸਾਹਿਬ ਇਹ ਵੀ ਸ਼ਦੈਣ ਹੋ ਗਈ ਇਹਦੇ ਨਾਲ ਸਿੱਧੂ ਨਾਲ ਰਹਿ ਕੇ।
कोई भी पार्टी उनको ये ताकत दे दे कि वो पंजाब को सुधार सकें।
ਪੰਜਾਬ ਕੋ ਸੁਧਾਰ ਸਕੇ, ਕੋਈ ਵੀ ਪਾਰਟੀ ਤਾਕਤ ਦੇ ਦੇ, ਯਾਨੀ ਉਹਦੇ ਆਪਣੇ ਪੱਲੇ ਕੱਖ ਨਹੀਂ ਹੈਗਾ ਤੇ ਕਿਸੇ ਨਾ ਕਿਸੇ ਪਾਰਟੀ ਦੇ ਨਾਲ ਜੁੜ ਕੇ ਹੀ ਉਹ ਵੀ ਹਾਰ ਗਿਆ ਪਤੰਦਰਾ ਤੋਂ। ਜਿਹੜਾ ਇਹ ਮੁੱਖ ਮੰਤਰੀ ਬਣ ਕੇ ਤੇ ਪੰਜਾਬ ਨੂੰ ਸੁਧਾਰਨ ਨੂੰ ਫਿਰਦਾ, ਤੂੰ ਤਾਂ ਆਪਣੀ ਐਮਐਲਏ ਦੀ ਕੁਰਸੀ ਨਹੀਂ ਬਚਾ ਸਕਿਆ, ਸੀਟ।
और हमारे पास पैसे नहीं है किसी भी पार्टी को देने के लिए, पर हम रिजल्ट्स दे देंगे आपको। पंजाब को हम गोल्डन स्टेट बना
ਦੱਸ, ਗੋਲਡਨ ਸਟੇਟ ਬਣਾ ਦੇਂਗੇ ਪੰਜਾਬ ਕੋ ਗੱਲਾਂ ਬਾਤਾਂ ਦੇ ਨਾਲ। ਇਹ ਸਿੱਧੂ 2 ਸਾਲ ਮੰਤਰੀ ਰਿਹਾ ਆ ਆਪਣੇ ਜਿਹੜਾ ਮਿਊਨਿਸਪੈਲਿਟੀ ਵਗੈਰਾ ਦੇ ਵਿਭਾਗ ਹੈਗੇ ਨੇ, ਠੀਕ ਹੈ। ਮੈਨੂੰ ਦੱਸੋ ਕੋਈ ਸੁਧਾਰ ਇਹਨੇ ਕੀਤਾ ਹੋਵੇ, ਕੋਈ ਕੂੜਾ ਕਰਕਟ ਦਾ ਪ੍ਰਬੰਧ ਕੀਤਾ ਹੋਵੇ ਚੁੱਕਣ ਦਾ, ਕੋਈ ਸ਼ਹਿਰਾਂ 'ਚ ਟ੍ਰੈਫਿਕ ਕੋਈ ਸਿਸਟਮ ਇਹਨੇ ਸੁਧਾਰਿਆ ਹੋਵੇ ਤਾਂ ਮੈਨੂੰ ਇੱਕ ਅਚੀਵਮੈਂਟ ਦੱਸ ਦਿਓ।
देंगे। बस हमारा तो यही वो है।
अगर बीजेपी जिम्मेवारी देती है तो क्या navjotsinghsidhu वापसी करेंगे बीजेपी में?
ये मैं उनकी तरफ से नहीं बता सकती।
ਹਾਂ, ਇਹ ਨਹੀਂ ਬਤਾ ਸਕਦੀ। ਪੰਜਾਬ ਨੂੰ ਗੋਲਡਨ ਸਟੇਟ ਬਣਾ ਸਕਦੇ ਆ ਇਹ ਦੱਸ ਸਕਦੇ ਆ, 500 ਕਰੋੜ ਦੀ ਕੁਰਸੀ ਵਿਕਦੀ ਆ ਇਹ ਦੱਸ ਸਕਦੇ ਆ, ਸਿੱਧੂ ਬੀਜੇਪੀ 'ਚ ਜਾਊਗਾ ਕਿ ਨਹੀਂ ਜਾਊਗਾ ਇਹ ਨਹੀਂ ਦੱਸ ਸਕਦੀ। ਦੋਗਲਾਪਣ ਹੁੰਦਾ ਹੈ।
आप ये कह रहे हैं कि कांग्रेस अगर सीएम फेस नवजोत सिद्धू का ऐलान करे या आगे लाए तब आ सकते हैं?
मैं उनकी तब वो आएंगे।
<laughs> ਜਿਹੜਾ ਮੈਂ ਕਹਿੰਦਾ ਅੰਗੂਰ ਖੱਟੇ ਆ, ਜਿਹੜਾ ਖੱਟੇ ਅੰਗੂਰ ਵਾਲੀ ਬਹੁਤ ਮਸ਼ਹੂਰ ਆ ਕਹਾਵਤ, ਗ੍ਰੇਪਸ ਆਰ ਸਾਵਰ, ਤੇ ਉਹੀ ਕੁਰਸੀ 500 ਕਰੋੜ ਦੀ, ਜਦੋਂ ਪਹੁੰਚਿਆ ਨਹੀਂ ਗਿਆ ਤਾਂ ਕਹਿ ਦੋ ਵੀ 500 ਕਰੋੜ ਦੀ ਕੁਰਸੀ ਹੈ। ਹਰਦੂ ਲਾਹਨਤ ਯਾਰ ਇਹੋ ਜਿਹੇ ਸਿਆਸਤਦਾਨਾਂ ਦੇ।
तब वो आ जाएंगे। हाँ।
आपने एक पैसे की बात करी कि हमारे पास पैसे नहीं है, क्या किसी पार्टी ने आपसे पैसे की डिमांड करी आगे आने के लिए?
नहीं, हमसे किसी ने नहीं की, पर सीएम वही बनता जो 500 करोड़ का अटैची दे।
ਹਾਂ, ਬਸ ਬੈਠੋ ਆਰਾਮ ਨਾਲ ਘਰ। ਜਿਹੜਾ ਇਹਨੇ ਬਣਾਇਆ ਸੀ ਸਿੱਧੂ ਨੇ, ਆਵਾਜ਼ ਇਹ ਪੰਜਾਬ ਗਰੁੱਪ ਵਿੱਚ ਪ੍ਰਗਟ ਸਿੰਘ ਸੀਗਾ, ਉਹਦੇ 'ਚ ਆ ਸੀਗੇ ਆਪਣੇ ਬੈਂਸ ਭਰਾ, ਉਹ ਬੜਾ ਵਧੀਆ ਹਮਲਾ ਸੀਗਾ ਸਿੱਧੂ ਦਾ। ਪਰ ਸਿੱਧੂ ਉਦੋਂ ਲਾਲਚੀ ਬਣ ਕੇ ਤੇ ਬੈਠਾ ਰਿਹਾ ਹੈਗਾ ਆ ਆਪਣੇ। ਇਹ ਪੁਰਾਣੀ ਗੱਲ ਆ ਖੈਰ 2017 ਦੀ, ਮੁੜ ਕੇ ਫਿਰ ਕਾਂਗਰਸ ਜੁਆਇਨ ਕਰ ਲਈ। ਕਾਂਗਰਸ 'ਚ ਇਹਨੂੰ ਪ੍ਰਧਾਨਗੀ ਮਿਲ ਗਈ 2021 ਦੇ ਵਿੱਚ। ਇਹਨੂੰ ਇਹ ਸੀ ਮੈਂ ਹੁਣ ਮੁੱਖ ਮੰਤਰੀ ਬਣੂੰਗਾ, ਉਹਦੇ ਲਾਲਚ 'ਚ ਬੈਠਾ ਰਿਹਾ ਤੇ ਅਗਲੇ ਨੇ ਪਿਛਵਾੜੇ ਲੱਤ ਮਾਰ ਕੇ ਬਾਹਰ ਕੱਢਿਆ ਇਹਨੂੰ ਜਦੋਂ 2022 ਦੀਆਂ ਚੋਣਾਂ ਦਾ ਐਲਾਨ ਹੋਇਆ। ਧੰਨਵਾਦ।